ਹੁਣ ਧਰਮੀ ਫੌਜੀ ਦੀ ਇੱਕ ਫੋਟੋ ਲਾਤੀ ਹੈ 18 ਸਾਲ ਦੀ, ਬੀਬੀ 80 ਸਾਲ ਦੀ ਹੈ, ਧਰਮੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ। ਸਾਨੂੰ ਕੀ ਪਤਾ ਵੀ ਇਹ ਕੌਣ ਹੈ। ਮਜੀਠਾ ਇੱਥੋਂ 40 ਕਿਲੋਮੀਟਰ ਹੈ। 10 ਬੰਦੇ ਪਿੰਡ ਦੇ ਜਾਇਓ ਨਾ, ਤੁਹਾਨੂੰ ਪਤਾ ਲੱਗਦਾ ਬੀਬੀ ਉੱਥੋਂ ਦੀ ਰਹਿਣ ਵਾਲੀ ਹੈ, ਨਾਲੇ ਧਰਮੀ ਫੌਜੀ ਬਾਰੇ ਪਤਾ ਲੱਗ ਜੇ। ਯਾਰ ਵੋਟ ਪਾਉਣੀ ਹੈ, ਨਾਲੇ ਆ ਕੇ ਪਿੰਡ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾ ਕੇ ਪੁੱਛਿਆ ਆ ਵੀ ਕੌਣ ਹੈ। ਤੁਸੀਂ ਪੁੱਛਦੇ ਨਹੀਂ, ਕੱਸਦੇ ਨਹੀਂ, ਠਾ ਠਾ ਮੋਹਰਾਂ ਲਾ ਦਿੰਦੇ ਹੋ, ਲੈ ਵੀ ਦੱਬ ਦਿਓ ਕੰਮ। ਜੇ ਤੁਹਾਨੂੰ ਕਿਸੇ ਨੇ ਕਿਹਾ ਧਰਮੀ ਫੌਜੀ ਹੈ, ਧਰਮੀ ਫੌਜੀ ਮੰਨ ਲੈਂਦੇ ਹੋ। ਤੁਹਾਨੂੰ ਕਿਸੇ ਨੇ ਕੁਝ ਹੋਰ ਕਿਹਾ, ਹੋਰ ਮੰਨ ਲੈਂਦੇ ਹੋ। ਤਾਂ ਹੀ ਮੈਂ ਕਹਿੰਦਾ ਦਿਮਾਗ ਦੀ ਲੋੜ ਹੈ, ਦਿਮਾਗ ਦਾ ਇਸਤੇਮਾਲ ਕਰਨਾ ਹੈ ਨਾਲ। ਕਾਂਗਰਸ ਬਹੁਤ ਮਾੜੀ ਹੈ, ਸਿੱਖਾਂ ਦੀ ਮਾਰੂ ਪਾਰਟੀ ਹੈ, ਗੰਦੀ ਹੈ ਕਾਂਗਰਸ। ਕਿਵੇਂ ਗੰਦੀ ਹੈ ਬਾਈ ਜੀ ਦੱਸੋ? ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ, ਸਾਈਕਲ ਤੇ ਚੱਲਣ ਵਾਲਾ ਜਿਹੜਾ ਰੌਲ ਲਾਉਣ ਜਾਂਦਾ ਸੀਗਾ ਗੁਰੂ ਦੀ ਘਰ ਦੀ, ਉਹਨੂੰ ਮਿਸਤਰੀ ਜਾਤ ਦਾ, ਉਹਨੂੰ ਦੇਸ਼ ਦਾ ਰਾਸ਼ਟਰਪਤੀ ਪੱਗ ਵਾਲਾ ਪਹਿਲਾ ਬਣਾਇਆ ਗਿਆਨੀ ਜੈਲ ਸਿੰਘ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ? ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ। ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਨੂੰ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ, ਪੱਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਫਿਰ ਮਨਮੋਹਨ ਸਿੰਘ ਨੇ 75 ਸਾਲਾਂ ਦੀ ਆਜ਼ਾਦੀ 'ਚ ਕਦੇ ਫੌਜਾਂ ਦਾ ਜਰਨੈਲ ਪੱਗ ਵਾਲਾ ਨਹੀਂ ਬਣਿਆ ਸੀ, ਮੋਨੇ ਬਣਦੇ ਸੀ। ਉਹਨੇ ਦੋ ਜਰਨੈਲ ਬਣਾਏ ਉਹਦੇ ਇੱਕ ਜਨਰਲ ਜੇ ਜੇ ਸਿੰਘ ਤੇ ਜਨਰਲ ਵਿਕਰਮ ਸਿੰਘ। ਆ ਜਿਹੜੇ ਐਸਸੀ ਭਰਾ ਹੈ ਆਪਣੇ ਇੱਥੇ, ਮਜਬੀ ਸਿੱਖ ਜ਼ਿਆਦੇ ਕਿ ਰਵਿਦਾਸੀਏ ਭਰਾ ਜ਼ਿਆਦੇ? ਮਜਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਏ ਸਿੱਖ? ਹਰ ਪਾਰਟੀ ਹਰ ਜਾਤੀ ਨੂੰ ਸਨਮਾਨ ਦਿੰਦੀ ਹੈ ਪਾਰਟੀ। ਫਿਰ ਪਾਰਟੀ ਇੱਕ ਤਾਂ ਪੱਗ ਦਾ ਸਨਮਾਨ ਕੀਤਾ, ਦੂਜਾ ਦੇਸ਼ ਦੀ ਜਨਤਾ ਦਾ ਫਾਇਦਾ ਵੀ ਕੀਤਾ ਕਾਂਗਰਸ ਨੇ। ਪੁੱਛੋ ਕਿਵੇਂ? ਮੈਂ ਝੂਠ ਬੋਲਦਾ ਹੋ ਸਕਦਾ, ਮਾੜਾ ਜਿਹਾ ਪੜਤਾਲ ਕਰੋ। ਕਾਂਗਰਸ 'ਚ ਸਾਡਾ 60 ਸਾਲ ਰਾਜ ਰਿਹਾ। ਕਿੰਨੇ ਸਾਲ? ਇਹ ਬੰਦਾ ਆਪਣਾ ਹੈ? ਇਹ ਬੰਦਾ ਕੌਣ ਹੈ? ਖਾਸ ਜੇ ਉਹ ਮੈਂ ਤਾਂ ਵੇਖਦਾ ਇਹ ਵੀਡੀਓ ਬਣਾਈ ਜਾਂਦਾ, ਕਈ ਵਾਰੀ ਪੁਲਿਸ ਨੇ ਵੀ ਛੱਡਿਆ ਹੁੰਦਾ ਵੀ ਵੀਡੀਓ ਬਣਾ ਕੇ ਜਾ ਰਿਹਾ ਹੈ।
ਹਾਂ, ਅੱਜ ਕੱਲ ਪੁਲਿਸ ਐਂ ਆਪਦੀ ਖਬਰ ਲੈਂਦੀ ਹੈ ਨਾ ਵੀ ਰਾਜਾ ਕੀ ਬੋਲ ਕੇ ਗਿਆ, ਜਰਾ ਦੱਸ ਭਗਵੰਤ ਮਾਨ ਨੂੰ ਰਾਤ ਨੂੰ ਦੱਸਾਂਗੇ। ਆਹ ਨਹੀਂ ਬਣਾ ਬਣਾ, ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਹਟ ਜਾ, ਦੱਬੀ ਜਾ। ਕਾਂਗਰਸ ਆ ਮੁੰਡੇ ਆ ਨਾ ਜਿਹੜੇ ਨੌਜਵਾਨ, ਇਹ ਕਹਿਣਗੇ ਯਾਰ ਕਾਂਗਰਸ ਨੇ ਕੀ ਕੀਤਾ 60 ਸਾਲਾਂ 'ਚ ਕਾਂਗਰਸ ਨੇ ਕੁਝ ਨਹੀਂ ਕੀਤਾ। ਓਏ ਭਲਿਓ ਮਾਨਸੋ, ਕੱਲ ਨੂੰ ਐਸ ਘਰ ਵਾਲਾ ਸਾਡਾ ਮੁੰਡਾ ਕਿੱਥੇ ਹੈ, ਤੇਰਾ ਮੁੰਡਾ ਕਿੱਥੇ ਹੈ, ਇੱਧਰ ਖੜਾ। ਇਹ ਕੱਲ ਨੂੰ ਕਵੇ ਮੇਰੇ ਪਿਓ ਨੇ ਕੀ ਕੀਤਾ ਤੇ ਇਹ ਬਾਈ ਕਵੇ ਮੇਰੇ ਪਿਓ ਨੇ ਕੀ ਕੀਤਾ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਹੁਣ ਇਸ ਦੇਸ਼ 'ਚ ਜਹਾਜ਼ ਬਣਦਾ ਹੈ। ਉਹ ਮੋਦੀ ਨੇ ਰਾਤੋਂ ਰਾਤ ਬੰਨ ਲਾਤਾ, ਬਾਦਲ ਤਾਂ ਉੱਤੇ ਪਹੁੰਚਿਆ ਹੀ ਨਹੀਂ, ਉੱਤੇ ਤਾਂ ਕਾਂਗਰਸ ਰਹੀ ਹੈ ਜਾਂ ਬੀਜੇਪੀ ਆਈ ਹੈ। ਅੱਗੇ ਸੁਣ ਲਓ, ਅਸੀਂ 60 ਸਾਲ ਰਹੇ, ਮਹਿੰਗਾਈ ਨੂੰ ਐ ਫੜ ਕੇ ਰੱਖਿਆ ਸੀ, ਵਧਣ ਨਹੀਂ ਦਿੱਤੀ ਮਹਿੰਗਾਈ। ਜੇ 60 ਸਾਲ ਅਸੀਂ ਰਹੇ ਨਾ, ਅਸੀਂ ਦੇਸ਼ ਦੀ ਜਨਤਾ ਦਾ ਫਾਇਦਾ ਕੀਤਾ ਹੈ। ਅੱਜ ਤੋਂ 12 ਵਰੇ ਪਹਿਲਾਂ ਸਿਉਣੇ ਦਾ ਭਾਅ ਸੀਗਾ 22,000 ਰੁਪਏ, ਜਦੋਂ ਮਨਮੋਹਨ ਸਿੰਘ ਸਰਦਾਰ ਸੀ। ਹੁਣ ਲਿਆਂਦਾ ਗੁਜਰਾਤ ਚੋਂ, ਜਿਹੜਾ ਕਹਿੰਦਾ ਬਾਈ ਔਰ ਬਹਿਨੋ ਮਿੱਤਰੋ, ਉਹ ਮਿੱਤਰੋ ਨੇ 1,28,000 ਰੁਪਏ ਤੋਲਾ ਕਰਤਾ। ਲੈ ਲਓਗੀਆਂ ਹੁਣ ਸੋਨਾ, ਚਾਂਦੀ ਵੀ ਨਹੀਂ ਮਿਲਣੀ, ਤੇ ਕੁੜੀ ਨੂੰ ਪਾਵਾਂਗੇ ਕੀ ਲੋਹਾ?
2000 ਦੇ ਨੋਟ ਵੀ ਲੈ ਗਏ।
ਬੋਲੋ। ਆ 500 ਦਾ ਨੋਟ ਬਦਲਦਾ, 2000 ਦਾ ਨੋਟ ਆ ਗਿਆ, 1000 ਦਾ ਬੰਦ, ਲੈਣਾ ਚ ਖੜਾਈ ਰੱਖੇ ਤੁਹਾਨੂੰ। ਕਹਿੰਦਾ ਅਮੀਰ ਗਰੀਬ ਹੋ ਜਾਊਗਾ, ਗਰੀਬ ਅਮੀਰ ਹੋ ਜਾਊਗਾ। ਹੋਇਆ ਕੋਈ ਫਰਕ? ਅੱਛਾ, ਤਗੜੇ ਬੰਦੇ ਨੂੰ ਤਾਂ ਪੈਸੇ ਦੇਈ ਗਏ, ਗਰੀਬ ਵਿਚਾਰੇ ਯੱਕਦੇ ਰਹੇ ਲੈਣਾ 'ਚ, ਕਈ ਮਰ ਗਏ। ਇਹ ਗੱਲ ਸੱਚੀ ਹੈ ਕਿ ਝੂਠੀ ਹੈ? ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 400 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ, ਹੁਣ ਮਿਲਦਾ ਹੀ ਨਹੀਂ 2000 ਦਾ। ਮੇਰੀ ਗੱਲ ਸੱਚੀ ਹੈ ਯਾਰ? ਬੋਲਦੇ ਹੋ ਯਾਰ ਸਰਦਾਰੋ, ਜੇ ਗੱਲ ਸੱਚੀ ਹੈ। ਬੜੇ ਯਾਰ ਤੁਸੀਂ ਤਾਂ ਮਾਝੇ ਵਾਲੇ ਖਰਾਬ ਹੋ ਯਾਰ। ਹਾਂ ਤਾਂ ਭਰੋ ਵੀ, ਜੇ ਗੱਲ ਸੱਚੀ ਹੈ ਫੇਰ ਤਾਂ ਸਿਰ ਹਿਲਾ ਦਿਓ, ਜੇ ਝੂਠੀ ਹੈ ਤਾਂ ਨਾ ਲਾਓ। ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 350 ਦਾ ਸਿਲੰਡਰ ਮਿਲਦਾ ਸੀ, ਹੁਣ 1250 ਦਾ ਮਿਲਦਾ। ਇਹ ਸੱਚੀ ਹੈ ਗੱਲ? ਸਾਡੇ ਰਾਜ 'ਚ 5 ਸਾਲਾਂ 'ਚ 5 ਰੁਪਏ ਵਾਧਾ ਸੀ, ਇਹ ਸਿੱਧਾ 200 ਵਧਾ ਦਿੰਦਾ। 45 ਰੁਪਏ ਡੀਜ਼ਲ ਹੁੰਦਾ ਸੀ, ਅੱਜ 100 ਰੁਪਏ ਹੋ ਗਿਆ। ਫਿਰ ਮੋਦੀ ਨੂੰ ਲੋਕ ਵੋਟਾਂ ਪਾਉਣ ਨੂੰ ਫਿਰਦੇ ਤਾਂ ਪਾਓ, ਸਾਡਾ ਕੀ ਹੈ? ਇਹ ਸਿਉਣਾ 2 ਲੱਖ ਨੂੰ ਹੋ ਜਾਣਾ ਹੈ 3 ਮਹੀਨਿਆਂ 'ਚ। ਜਿਹਨੇ ਮਾੜਾ ਮੋਟਾ ਲੈਣਾ, ਕੁੜੀ ਜੋੜੀ ਵਿਆਹੁਣੀ ਹੈ, ਹੁਣੇ ਲੈ ਲਓ। ਨਹੀਂ ਠੀਕ ਆ ਗੱਲ, ਵੇਖ ਲਿਓ।
ਇਹ ਮੇਰੀ ਨਾਨੀ ਕਹਿੰਦੀ ਸੀ 200 ਰੁਪਏ ਤੋਲਾ ਲੈਂਦੀਆਂ ਹੁੰਦੀਆਂ ਸੀ। ਫੌਜਾਂ 'ਚ ਭਰਤੀ ਹੁੰਦੇ ਸੀ ਪਹਿਲਾਂ ਬੰਦੇ। ਹੁਣ ਮੋਦੀ ਆਇਆ ਤੇ ਫੌਜ ਚੋਂ ਭਰਤੀ ਹੋਣੇ ਬੰਦ ਕਰਤੇ, ਕਹਿੰਦਾ ਹੁਣ ਅਗਨੀਵੀਰ ਚੱਲੂਗਾ, 4 ਸਾਲਾਂ ਬਾਅਦ ਮੁੰਡੇ ਨੂੰ ਘਰੇ ਭੇਜ ਦਿੰਦਾ। ਐਵੇਂ ਹੈ ਕਿ ਉਦੋਂ ਹੈ? ਤੁਹਾਡੇ ਬਾਰਡਰ ਦੇ ਮੁੰਡੇ ਫੌਜਾਂ 'ਚ ਭਰਤੀ ਹੁੰਦੇ ਸੀ, ਹੁਣ ਉਹ ਵੀ ਕੰਮ ਮੁਕਾਤਾ ਇਹਨੇ ਮਾਂ ਦੇ ਸ਼ੇਰ ਨੇ। ਇਹ ਮੋਦੀ ਤੂੰ ਹੀ ਲਿਆਂਦੀ, ਜਿਹੜਾ ਕਾਲੀ ਦਾੜ੍ਹੀ ਕਾਲੀਆਂ ਮੁੱਛਾਂ ਕਰੀ ਫਿਰਦਾ, ਇੱਕ ਵੀ ਨਹੀਂ ਚਿੱਟਾ ਵੇਖਦਾ ਤੇਰੇ। ਹੋਰ ਕਿਹਨੇ ਲਿਆਂਦੀ? ਤੇਰੇ ਵਰਗੇ ਸੀਗੇ, ਬਟਨ ਨੱਪੀ ਗਏ, ਟੱਕ ਟੱਕ ਟੱਕ। ਆਪਣਾ ਚਾਚਾ ਹੈ, ਚਾਚਾ ਜਵਾਨ ਲੱਗਦਾ ਤੇ ਭਤੀਜਾ ਬੁੱਢਾ ਲੱਗਦਾ। ਹਾਂ, ਚਾਚਾ ਮੁੱਛ, ਹਾਂ ਮੋਛਾ, ਉਹ ਤਾਂ ਮੋਛਾ ਨਾ ਫਿਰ ਹੋਣਾ ਹੀ ਹੈ ਚਾਚਾ, ਫਿਰ
ਆਪਣਾ ਵੀ ਚਾਚਾ ਹੈ,
ਫਿਰ ਸਾਡਾ ਵੀ ਚਾਚਾ ਹੀ ਹੈ। ਪਰ ਠੀਕ ਹੈ ਚਾਚਾ, ਐ ਰਿਹਾ ਕਰ, ਮਰਨਾ ਤਾਂ ਹੈ ਹੀ, ਪਰ ਇਹ ਤਾਂ ਨਹੀਂ ਉਹਦਾ ਵੀ ਕੋਈ ਧੌਲਾ ਆ ਜਾਊਗਾ ਤੇਰੇ। ਕੀ ਬਾਈ ਕੀ ਕਰੀ ਫਿਰਦਾ ਯਾਰ। ਸੋ ਕਹਿਣ ਦਾ ਮਤਲਬ ਹੈ ਪਰਿਵਾਰ ਚਲਾਉਣਾ ਨਹੀਂ ਤੇ ਪਤਾ ਨਹੀਂ ਮਹਿੰਗਾਈ ਨੂੰ ਕਿਵੇਂ ਰੋਕਣਾ ਹੈ। ਜਿਹਦੇ ਘਰੇ ਨਿਆਣੇ ਰੋਂਦੇ ਆ ਨਾ, ਉਹਨੂੰ ਪਤਾ ਹੈ ਵੀ ਮਹਿੰਗਾਈ ਨੂੰ ਕਿਵੇਂ ਬਈ ਘਰ ਚਲਾਉਣਾ ਹੈ। ਅੱਛਾ, ਮੋਦੀ ਨੇ ਕੀ ਕੀਤਾ? 750 ਕਿਸਾਨ ਬਾਰਡਰ ਤੇ ਮਰਾਤਾ ਸਾਡਾ। ਇਹ ਸਰਕਾਰੀ ਭੈਣ ਜੀ ਤੁਹਾਨੂੰ ਨਹੀਂ ਇਹਨਾਂ ਨੇ ਦੱਸਣਾ ਕਿਸੇ ਨੇ। ਇਹ ਰੇਟ ਕਣਕ ਜਦੋਂ ਸਰਕਾਰੀ ਵਿਕਣ ਲੱਗੀ ਸੀ, ਇਹ ਭਾਅ ਕਾਂਗਰਸ ਨੇ 1967 ਚ ਕਾਨੂੰਨ ਬਣਾਇਆ ਸੀ ਵੀ ਹੁਣ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਹੈ ਉਹ ਸਰਕਾਰ ਖਰੀਦਿਆ ਕਰੂ, ਉਹਦਾ ਸਰਕਾਰੀ ਰੇਟ ਹੋਊ। ਇਹ ਸਾਡੀ ਕਾਂਗਰਸ ਦੀ ਦੇਣ ਹੈ, ਆਪਣੀ ਦੀ, ਆਪਣੀ। ਫਿਰ ਦੱਸੋ ਕਾਂਗਰਸ ਕਿਵੇਂ ਮਾੜੀ? ਇੱਕ ਗੈਂਗਸਟਰ ਖੜਾ ਕਰੀ ਫਿਰਦਾ ਹੈ। ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੇ ਸਿੱਖੀ ਦੇ ਨਾਂ ਤੇ ਸਾਡਾ ਸਿੱਖ ਦਾ ਖੜਾ, ਸਾਨੂੰ ਤਾਂ ਇਹਨੂੰ ਸਲੂਟ ਮਾਰਨ ਨੂੰ ਜੀ ਕਰਦਾ ਹੈ, ਇਹਨੂੰ ਫਤਿਹ ਬੁਲਾਉਣ ਨੂੰ ਜੀ ਕਰਦਾ ਹੈ, ਜਿਹਨੇ ਆਪਦੇ ਗੁਰੂ ਦੇ ਪਿੱਛੇ ਅਸਤੀਫਾ ਦਿੱਤਾ। ਅਸੀਂ ਐਵੇਂ ਜਾਲੀ ਜਿਹੜਾ ਬਣਿਆ ਫਿਰਦਾ ਉਹਨੂੰ ਕਿਵੇਂ ਫਤਿਹ ਬੁਲਾ ਲਈਏ ਬਈ? ਜਦੋਂ ਗੁਰੂ ਤੇ ਭੀੜ ਪਈ ਉਦੋਂ ਇਹ ਖੜਾ ਲੀਡਰਾਂ ਚੋਂ, ਲੋਕ ਤਾਂ ਬਹੁਤ ਖੜੇ, ਲੀਡਰਾਂ ਚੋਂ ਇਹ ਖੜਾ। ਮੈਂ ਵੀ ਨਹੀਂ ਖੜਾ ਬਈ, ਮੈਂ ਉੱਥੇ ਧਰਨੇ ਤੇ ਜਾਂਦਾ ਸੀ, ਪਰ ਮੈਂ ਅਸਤੀਫਾ ਨਹੀਂ ਦਿੱਤਾ। ਮੈਨੂੰ ਇਹ ਡਰ ਸੀ ਵੀ ਦੁਬਾਰੇ ਕਿਵੇਂ ਜਿੱਤਾਂਗੇ। ਨਹੀਂ ਠੀਕ ਹੈ, ਗੱਲ ਖਰੀ ਕਰਨੀ ਚਾਹੀਦੀ ਹੈ। ਤੇ ਅੰਮ੍ਰਿਤਪਾਲ ਤਾਂ ਉੱਥੇ ਪਹੁੰਚਿਆ ਹੀ ਨਹੀਂ, ਨਾਲ ਡੈਡੀ ਵੀ ਨਹੀਂ ਪਹੁੰਚੇ। ਅੰਮ੍ਰਿਤਪਾਲ ਦੇ ਪਿਤਾ ਜੀ ਸਾਡਾ ਵੀ ਪਿਓ ਵਰਗਾ ਪਿਓ ਹੈ, ਪਰ ਉਹ ਬਰਗਾੜੀ ਦੇ ਮੋਰਚੇ 'ਚ ਨਹੀਂ ਪਹੁੰਚਿਆ। ਵਿਖਾ ਦੇ ਮੈਨੂੰ ਫੋਟੋ ਵੀ ਉੱਥੇ ਬੈਠਾ ਕਿੱਥੇ ਸੀ, ਜਿੱਥੇ ਸਾਰੀ ਦੁਨੀਆ ਪਹੁੰਚੀ, ਵਿਖਾ ਦੇ ਫੋਟੋ।
ਸੋ ਕਹਿਣ ਤੋਂ ਭਾਵ ਇਹ ਹੈ ਤੁਹਾਡੇ ਕੋਲ ਇਹ ਜਿਹੜਾ ਹਰਮੀਤ ਸਿੰਘ ਹੈ, ਇਹ ਭਾਈ ਗੁਨੇਗਾਰ ਤਾਂ ਤੁਸੀਂ ਆਪ ਹੋ, ਐਵੇਂ ਸਾਨੂੰ ਤਾਂ ਲਾਂਭੇ ਦਿੰਦੇ ਹੋ। ਤਿੰਨ ਵਾਰੀ ਪਹਿਲਾਂ ਬਣ ਗਿਆ ਇਹ ਐਮਐਲਏ, ਮੰਤਰੀ ਅਕਾਲੀ ਦਲ ਵੇਲੇ। ਜੇ ਉਦੋਂ ਨਹੀਂ ਇਹਨੇ ਕੁਝ ਕੀਤਾ ਤੇ ਹੁਣ ਇਹ ਕਿਹੜਾ ਤੁਹਾਡਾ ਕੋਈ ਸਵਾਰ ਦੂ? ਹੁਣ ਐਵੇਂ ਬੀਬੀਆਂ ਫਿਰ ਸਾਰੇ ਹੱਸਣਗੇ। ਹੁਣ ਕੀ ਕਰ ਦੂਗਾ ਇਹ ਦੱਸੋ ਬਾਈ? ਤਿੰਨ ਵਾਰੀ ਜਿਹੜਾ ਵੇਖ ਲਿਆ, ਹੁਣ ਜੇ ਚੌਥੀ ਵਾਰੀ ਵੀ ਵੇਖਣਾ ਤੇ ਵੇਖ ਲਓ, ਸਾਨੂੰ ਕੀ ਹੈ, ਸਾਡਾ ਕੀ ਜਾਂਦਾ, ਅਸੀਂ ਤਾਂ ਫੇਰ ਆ ਜਾਂਗੇ। ਜਿਹੜਾ ਤਿੰਨ ਵਾਰੀ ਪਰਖਿਆ ਹੋਵੇ ਨਾ, ਵਾਰ-ਵਾਰ ਨਹੀਂ ਪਰਖੀਦਾ। ਵਾਰ-ਵਾਰ ਪਰਖਣ ਵਾਲਾ ਬੰਦਾ ਆਪ ਹੀ ਕਮਲਾ ਹੁੰਦਾ ਹੈ। ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ, ਰਗੜੋ ਧਰ ਕੇ ਇਹਨੂੰ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਸਰਦਾਰ ਮਾਨ ਆਇਆ ਸੀਗਾ 92 ਸੀਟਾਂ ਦੇ ਨਾਲ, ਅੱਜ 4 ਸਾਲਾਂ ਬਾਅਦ ਤਰਨ ਤਾਰਨ ਵੜਿਆ ਭਗਵੰਤ ਮਾਨ। ਰਗੜ ਕੇ ਰੱਖ ਦਿਓ, ਪਤਾ ਲੱਗੇ ਕਿ ਤਰਨ ਤਾਰਨ ਦੇ ਯੋਧਿਆਂ ਨੇ ਤੈਨੂੰ ਸਬਕ ਸਿਖਾਇਆ ਜਿਹੜਾ ਲੁੱਟ ਕੇ ਲੈ ਗਏ ਸੀ ਪੰਜਾਬ ਨੂੰ 92 ਸੀਟਾਂ ਬਦਲਾਵ ਦੇ ਨਾਂ ਤੇ। ਕਤਲੇਆਮ, ਦਿਨ ਦਿਹਾੜੇ ਲੁੱਟਾਂ ਖੋਹਾਂ, ਨਸ਼ਾ, ਪੰਜਾਬ ਦੇ ਸਿਰ ਕਰਜ਼ਾ, ਫਲੱਡ, ਰੁਪਈਆ ਨਹੀਂ ਕਦੇ ਕਿਸੇ ਨੂੰ ਮਦਦ ਕੀਤੀ। ਹਾਂ, ਚੁਟਕਲੇ ਜਿੰਨੇ ਮਰਜ਼ੀ ਸੁਣ ਲਓ। ਇਹ ਕਾਰੋਬਾਰੀ ਹੈ ਜਿਹੜਾ ਤੁਹਾਡਾ ਹਰਮੀਤ ਹੈ, ਪਹਿਲਾਂ ਕਾਰੋਬਾਰ ਅਕਾਲੀ ਦਲ ਚ ਕਰਦਾ ਰਿਹਾ। ਇਹਨੇ ਆਖਿਆ ਯਾਰ ਹੁਣ ਤਾਂ ਸੁਖਬੀਰ ਆਉਂਦਾ ਹੀ ਨਹੀਂ, 10 ਸਾਲ ਹੋ ਗਏ। ਇਹਨੇ ਆਖਿਆ ਭਗਵੰਤ ਮਾਨ ਨਾਲ ਚਲੋ, ਜਿਹੜਾ ਜੰਗਾਲ ਲੱਗੀ ਆ ਲਾਹ ਲੂੰਗਾ ਸਾਲ ਚ। ਇਸ ਕਰਕੇ ਇਹ ਅਕਾਲੀ ਦਲ ਹੁਣ ਆ ਗਿਆ। ਦੱਸੋ ਹੋਰ ਕੀ ਗੱਲ ਹੈ? ਇਹ ਸੌਦੇਬਾਜ਼ ਹੈ, ਇਹ ਤੁਹਾਨੂੰ ਵੇਚਦੇ ਐ। ਆਓ ਹੁਣ ਮੈਂ ਅਕਾਲੀ ਦਲ ਚ ਚੱਲਿਆ, ਆਓ ਹੁਣ ਮੈਂ ਝਾੜੂ ਚ ਚੱਲਿਆ। ਸਾਲ ਕੁ ਬਾਅਦ ਜੇ ਸਾਡੀ ਆਉਣ ਲੱਗੀ ਹੈ, ਸਾਡੀ ਚ ਵੀ ਆ ਸਕਦਾ ਹੈ, ਪਰ ਮੈਂ ਵੜਨ ਨਹੀਂ ਦੇਣਾ। ਇਹ ਸੌਦੇਬਾਜ਼ ਲੋਕ ਹੈ। ਕੋਈ ਤਰੱਕੀ ਨਹੀਂ। ਮੈਂ ਵੇਖਿਆ ਪਈਆਂ ਕਿੰਨੀਆਂ ਕੱਚੀਆਂ ਪਈਆਂ, ਜਾ ਕੇ ਆਓ ਸਾਡੇ ਮਾਲਵੇ ਵਿੱਚ ਗਿੱਦੜਬਾਹਾ। ਇੱਥੇ ਬਈ ਤੂੰ ਤਿੰਨ ਵਾਰੀ ਦਾ ਐਮਐਲਏ ਰਿਹਾ, ਮੈਂ ਵੀ ਤਿੰਨ ਵਾਰੀ ਐਮਐਲਏ ਰਿਹਾ। ਕਿੰਨੇ ਮੁੰਡੇ ਲਵਾਏ ਹਰਮੀਤ ਨੇ ਤੁਹਾਡੇ ਪਿੰਡ ਦੇ ਬਈ? ਤੁਹਾਡੇ ਪੇਕਿਆਂ ਦਾ ਕੋਈ ਲਵਾਇਆ ਹੋਵੇ ਭੈਣ, ਮਾਤਾ ਜੀ, ਭੈਣ ਜੀ, ਤੁਹਾਡੇ ਕੁੜਮਾਂ ਦਾ ਕੋਈ ਲਵਾਇਆ ਹੋਵੇ?
ਉਹ ਭਾਈ, ਤੁਹਾਨੂੰ ਰਿਸ਼ਤੇਦਾਰਾਂ ਨੂੰ ਪੁੱਛ ਲਓ ਆਸੇ-ਪਾਸੇ, ਜੇ ਕੋਈ ਇੱਕ ਅੱਧਾ ਇਹਨੇ ਲਾਇਆ ਤਾਂ ਵੋਟਾਂ ਪਾ ਦਿਓ। ਜੇ ਲਾਇਆ ਹੀ ਨਹੀਂ ਕਿਸੇ 'ਚ, ਝਾੜੂ ਨੇ ਲਾਇਆ ਤਾਂ ਤਾਂ ਪੁੱਛ ਲਓ।
ਲਵਾਇਆ ਜੀ ਦਿੱਲੀ ਦਾ 55,000 ਬੰਦਾ ਲਵਾਇਆ ਨੌਕਰੀ ਤੇ, ਦਿੱਲੀ ਦਾ 55,000।
ਹਾਂ, ਤੇ ਫਿਰ ਪਾਓ ਝਾੜੂ ਨੂੰ। ਇੱਕ ਵਾਰੀ ਹੋਰ ਬਦਲ ਲਓ, ਬਦਲਾਵ। ਸਾਨੂੰ ਰਗੜਿਆ ਤਾਂ ਤੁਸੀਂ ਹਰੇਕ ਨੇ ਝਾੜੂ ਚਲਾਇਆ, ਸਾਰੀਆਂ ਹੱਸਦੀਆਂ ਨਹੀਂ ਐਤਕੀ ਝਾੜੂ ਨੂੰ ਪਾਵਾਂਗੇ। ਹਜ਼ਾਰ ਡਿੱਕੀ ਗਈਆਂ, ਹਜ਼ਾਰ ਆਏਗਾ, ਹਜ਼ਾਰ ਆਇਆ ਹੀ ਕੋਈ ਨਹੀਂ, ਆਇਆ ਹੀ ਕੋਈ ਨਹੀਂ। ਹਾਂ, ਨਹੀਂ ਨਹੀਂ, ਗੱਲ ਸੁਣ ਲਾ ਬਾਪੂ, ਤੂੰ ਵੀ ਨਹੀਂ ਪਾਈਆਂ ਸਾਨੂੰ ਵੋਟਾਂ। ਹਾਂ, ਸੈਂਟਰ ਦਾ ਬੰਦਾ, ਫਿਰ ਤੂੰ ਮੋਦੀ ਦਾ ਹੈ। ਅੱਛਾ, ਝਾਮਕੇ ਚ ਮੈਨੂੰ ਸਿੱਕੀ ਸਾਹਿਬ ਦੱਸਦੇ ਆ, ਹਰਮੀਤ ਦੀ ਪੈਲੀ ਕਿੰਨੀ ਚੋ? ਇਹ ਪਿੰਡ ਉਹਦਾ ਹੈ। ਹਾਂ, 70 ਉਦੋਂ ਲਈ ਹੈ ਤੇ 70 ਹੁਣ ਇਹਨੇ ਵੇਲੇ ਲੈਣੀ ਹੈ। ਆ ਸਾਲ ਰਹਿ ਗਿਆ, ਕਿੱਕਲੀ ਕਲੀਰ ਦੇ ਨਾਂ ਤੇ 70 ਇਹ ਲੈਣੀ ਹੈ। 140 ਕਰਕੇ ਮੁੜ ਕੇ ਅਗਲੀ 'ਚ ਜਾਣਾ, ਫਿਰ 70 ਉਹਦੇ ਚੋਂ ਲੈਣੇ ਹੈ। ਦੇਈ ਚੱਲੋ। 1000 ਰੁਪਿਆ ਬੀਬੀਆਂ ਨੇ ਸਾਡਾ 1000 ਰੁਪਿਆ ਭੁੱਲ ਗਈਆਂ। ਬਾਦਲ ਦੇ ਵੇਲੇ 500 ਪੈਨਸ਼ਨ ਸੀ, ਅਸੀਂ ਥੋੜੀ 1500 ਨਹੀਂ ਕੀਤੀ। ਹੁਣ ਬੋਲਦੀਆਂ ਨਹੀਂ। ਨਹੀਂ ਨਹੀਂ, ਹੁਣ ਨਾ ਨਾ ਕੁੜੇ, ਉਹ ਤਾਂ ਸਾਡਾ ਹੱਕ ਸੀਗਾ। ਸਾਡਾ 1000 ਭੁੱਲ ਗਈਆਂ ਦਿੱਤਾ ਜਿਹੜਾ ਹੁਣ ਵੀ ਮਿਲਦਾ ਹੈ। ਹੁਣ ਉਹਰੇ ਨਹੀਂ 48,000 ਹੋ ਗਿਆ। ਇੱਕ ਸਾਲ ਦਾ 12,000, 4 ਸਾਲਾਂ ਦਾ 48,000। ਆਹ ਅਖੀਰਲਾ ਸਾਲ ਰਹਿ ਗਿਆ, ਸਾਡੀ ਸਰਕਾਰ ਆਉਣੀ ਹੈ। ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਕੀਤਾ ਨਹੀਂ ਕਾਂਗਰਸ ਨੇ? ਨਾ ਨਾ, ਹੁਣ ਨਹੀਂ ਬੋਲਦੀਆਂ। ਆ ਬਾਬੇ ਵੀ ਰੁੱਸ ਕੇ ਕਹਿੰਦੇ, ਯਾਰ ਮੇਰੀ ਘਰ ਵਾਲੀ ਦਾ ਕਿਰਾਇਆ ਮਾਫ ਕਰਤਾ, ਇਹਨਾਂ ਕੰਜਰਾਂ ਨੇ ਸਾਡਾ ਕੀਤਾ ਨਹੀਂ, ਅਸੀਂ ਤਾਂ ਨਹੀਂ ਪਾਉਂਦੇ। ਤੁਸੀਂ ਲਾਲਚ ਚ ਆ ਗਈਆਂ ਤਾਂ ਨਹੀਂ ਪਾਈ, ਇਹਨਾਂ ਨੇ ਤਾਂ ਨਹੀਂ ਪਾਈ ਵੀ ਅਸੀਂ ਤੁਹਾਡਾ ਕਿਰਾਇਆ ਮਾਫ ਕਰਤਾ। ਅਸੀਂ ਤਾਂ ਦੋਵੇਂ ਪਾਸੇ ਰਗੜੇ। ਬੋਲੋ, ਪਹਿਲਾਂ ਪਹਿਲਾਂ ਬੰਦੇ ਦੇ ਮਗਰ ਘਰ ਵਾਲੀ ਚੜ੍ਹਦੀ ਸੀ ਵੀ ਬੱਸ ਦੇ ਵੀ ਉਹ ਚੱਲਿਆ। ਹੁਣ ਇਹ ਵਿਚਾਰੇ, ਇਹਨਾਂ ਨੂੰ ਪਤਾ ਹੀ ਟਿਕਟ 60 ਰੁਪਏ ਬਚਦੇ ਆ, ਚੜ੍ਹ ਤਾਂ ਜਾਂਦੇ, ਪਰ ਸਾਨੂੰ ਗਾਲਾਂ ਕੱਢਦੇ ਜਾਂਦੇ ਸੀ ਵੀ ਸਾਨੂੰ ਯਾਰ ਇਹਨਾਂ ਦੇ ਮਗਰ ਲਾਤਾ। ਐਵੇਂ ਆ ਕਿ ਹੋਰੂ ਹੈ। ਭਗਵੰਤ ਮਾਨ ਨੂੰ ਉਡੀਕਦੀਆਂ ਸੀ ਝਾੜੂ ਨੂੰ। ਸਾਡੇ ਰਾਜ ਚ ਮਿਲਦੀ ਸੀ 30 ਕਿਲੋ ਕਣਕ, ਹੁਣ 5 ਹੀ ਮਿਲਦੀ ਹੈ।
ਅਮਰਿੰਦਰ ਨੇ, rajawarring ਨੇ ਜੀ ਬੋਲਦੇ ਨਹੀਂ ਇਹ। ਸਾਧ ਸੰਗਤ, ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਬਈ ਜਦੋਂ ਬਾਕੀ ਐਮਪੀ ਸਾਰੇ ਪਾਰਲੀਮੈਂਟ 'ਚ ਬੋਲਦੇ ਐ ਤਾਂ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ? ਕਦੀ ਇਹ ਗੱਲ ਸੋਚੀ ਹੈ? ਸਾਡੀ ਮਾਤਾ ਪਹਿਲਾਂ ਪਾਰਲੀਮੈਂਟ 'ਚ ਬੋਲਦੀ ਸੀ, ਉਹਦੀਆਂ ਜਿੰਨੀਆਂ ਸਪੀਚਾਂ ਕਦੇ ਪਾਰਲੀਮੈਂਟ 'ਚ ਰਿਕਾਰਡ ਨਹੀਂ ਹੋਈਆਂ, ਉਹ ਡਿਲੀਟ ਕਰਾ ਦਿੱਤੀਆਂ ਗਈਆਂ। ਕਦੇ ਘਰੇ ਜਾ ਕੇ ਨਾ ਇਹ ਗੱਲ ਠੰਡੇ ਦਿਮਾਗ ਨਾਲ ਸੋਚਿਓ ਬਈ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ। ਸਾਧ ਸੰਗਤ, ਉਹਨਾਂ ਨੂੰ ਪਤਾ ਹੈ ਵੀ ਬਾਕੀ ਜਿੰਨੇ ਵੀ ਬੰਦੇ ਐ ਉਹਨਾਂ ਨੂੰ ਜੋ ਅਸੀਂ ਕਵਾਂਗੇ ਉਹਨਾਂ ਨੇ ਉਹੀ ਬੋਲਣਾ ਹੈ।
ਉਹ ਸਰਕਾਰ ਨਾਲ ਉਹਨਾਂ ਦੀ ਸਾਰਿਆਂ ਦਾ ਤਾਲਮੇਲ ਹੈ। ਪਰ ਅਸੀਂ ਜਿਹੜੀ ਗੱਲ ਕਰਨੀ ਹੈ, ਹੁਣ ਮੈਨੂੰ ਕਹਿੰਦੇ ਜੀ ਤੁਸੀਂ ਕੀ ਗੱਲ ਕਰਨੀ ਹੈ? ਮੈਂ ਕਿਹਾ ਜੀ ਮੈਂ ਕਿਸਾਨੀ ਦੀ ਗੱਲ ਕਰਨੀ ਹੈ। ਕਹਿੰਦੇ ਜੀ ਤੁਸੀਂ ਕਿਸਾਨਾਂ ਬਾਰੇ ਨਹੀਂ ਪਾਰਲੀਮੈਂਟ 'ਚ ਬੋਲ ਸਕਦੇ। ਮੈਂ ਕਿਹਾ ਜੀ ਅੰਮ੍ਰਿਤਪਾਲ ਦੀ ਗੱਲ ਕਰਨੀ ਹੈ। ਕਹਿੰਦਾ ਅੰਮ੍ਰਿਤਪਾਲ ਬਾਰੇ ਨਹੀਂ ਬੋਲ ਸਕਦੇ। ਹੋਰ ਜਿੰਨੇ ਵੀ ਮੈਂ ਮੁੱਦੇ ਕਹੇ, ਕਹਿੰਦੇ ਜੀ ਤੁਸੀਂ ਇਹ ਸੈਂਸਿਟਿਵ ਮੁੱਦੇ ਆ, ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ। ਮੈਂ ਕਿਹਾ ਜੀ ਫਿਰ ਬੋਲੀਏ ਕੀ? ਕਹਿੰਦੇ ਜੀ ਵੈਸੇ ਕੁਝ ਬੋਲ ਲਓ। ਮੈਂ ਕਿਹਾ ਵੈਸੇ ਮੈਂ ਕੀ ਬੋਲਾਂ? ਮੈਂ ਕਿਹਾ ਜੇ ਮੈਂ ਵੈਸੇ ਬੋਲਦਾ ਹਾਂ ਫਿਰ ਲੋਕਾਂ ਨੇ ਕਹਿਣਾ ਵੀ ਹੋਰ ਕੁਝ ਬੋਲ ਗਿਆ, ਵੀ ਜਿਹੜੀ ਗੱਲ ਕਰਨੀ ਸੀ ਉਹ ਕੀਤੀ ਨਹੀਂ। ਮੈਂ ਕਿਹਾ ਇਹਦੇ ਨਾਲੋਂ ਤਾਂ ਮੈਂ ਬੋਲਣਾ ਹੀ ਨਹੀਂ ਹੈ। ਜਦੋਂ ਬੋਲੂੰਗਾ ਮੈਂ ਆਪਣੇ ਜਿਹੜੀ ਕੌਮ ਦੀ ਗੱਲ ਕਰੂੰਗਾ, ਜਿਹੜੇ ਬੰਦੇ ਮੇਰੇ ਨਾਲ ਖੜੇ ਐ ਉਹਨਾਂ ਦੀ ਗੱਲ ਕਰੂੰਗਾ, ਉਹਨਾਂ ਦੇ ਨਾਲ ਖੜੂੰਗਾ। ਕਿਉਂਕਿ ਸਾਧ ਸੰਗਤ ਕਿਸਾਨੀ ਦੀ ਗੱਲ ਕਰਨਾ ਸਾਡਾ ਫਰਜ਼ ਹੈ, ਕਿਸਾਨਾਂ ਦੇ ਨਾਲ ਖੜਨਾ, ਔਰ ਹੋਰ ਵੀ ਜਿੰਨੀਆਂ ਵੀ ਅੰਮ੍ਰਿਤਪਾਲ ਬਾਰੇ ਗੱਲ ਕਰਨਾ ਸਾਡਾ ਫਰਜ਼ ਹੈ। ਇਸ ਲਈ ਸਾਧ ਸੰਗਤ ਇਹ ਗੱਲ ਨਹੀਂ ਹੈ ਬਈ ਮੈਂ ਬੋਲਦਾ ਨਹੀਂ। ਸਿਰਫ ਇੱਕ ਗੱਲ ਤੁਸੀਂ ਜਿਵੇਂ ਮੈਂ ਕਿਹਾ ਵੀ ਵਿਚਾਰਿਓ, ਕਿਉਂਕਿ ਮੈਂ ਕਰਨੀ ਹੈ ਤੁਹਾਡੇ ਹੱਕ ਦੀ ਗੱਲ। ਸਰਕਾਰ ਇਹ ਚਾਹੁੰਦੀ ਹੈ ਵੀ ਕੋਈ ਵੀ ਪੰਜਾਬੀਆਂ ਦੇ ਹੱਕ ਦੀ ਗੱਲ ਨਾ ਕਰੇ, ਸਿੱਖਾਂ ਦੀ ਤਾਂ ਗੱਲ ਹੀ ਨਾ ਕਰੇ। ਜਿਹੜੀ ਸਰਕਾਰਾਂ ਹੈ ਸਾਧ ਸੰਗਤ, ਉਹ ਚਾਹੇ ਕਾਂਗਰਸ ਦੀ ਹੋਵੇ ਤੇ ਚਾਹੇ ਬੀਜੇਪੀ ਦੀ ਹੋਵੇ, ਮਨ ਨੀਤ ਇਹਨਾਂ ਦੀ ਦੋਹਾਂ ਦੀ ਇੱਕੋ ਹੀ ਹੈ। ਬੇਸ਼ੱਕ ਅੱਜ ਬੀਜੇਪੀ ਸਰਕਾਰ ਹੈ, ਕਾਂਗਰਸ ਮਿੱਠੀ ਹੋ ਕੇ ਆਉਂਦੀ ਹੈ ਜੀ, ਬਹੁਤ ਕੁਛ ਹੈ ਹਨਾ ਵੀ ਧੱਕਾ ਹੈ, ਪਰ ਜਦੋਂ ਕਾਂਗਰਸ ਦੀ ਸਰਕਾਰ ਰਹੀ ਹੈ ਧੱਕਾ ਇਹਨੇ ਵੀ ਬਰਾਬਰ ਹੀ ਕੀਤਾ ਸਿੱਖਾਂ ਨਾਲ, ਇਹਨਾਂ ਕੋਈ ਘੱਟ ਨਹੀਂ ਗੁਜ਼ਾਰੀ। ਇਸ ਲਈ ਸਮਝਣ ਦੀ ਲੋੜ ਹੈ, ਆਪਣੇ ਨੂੰ ਪਛਾਣੋ, ਆਪਣੇ ਨੂੰ ਪਛਾਣਨ ਦੀ ਲੋੜ ਹੈ, ਅੰਮ੍ਰਿਤਪਾਲ ਨੂੰ ਪਛਾਣੋ। ਇਹ ਜਿੱਤ ਹੈ ਜਿਹੜੀ ਸਾਧ ਸੰਗਤ, ਇਹ ਅੰਮ੍ਰਿਤਪਾਲ ਦੀ ਜਿੱਤ ਹੈ, ਇਹ ਕਿਸੇ ਹੋਰ ਜਣੇ ਦੀ ਜਿੱਤ ਨਹੀਂ ਹੈ। ਇਹ ਯਾਦ ਰੱਖ ਲਿਓ ਮੇਰੀ ਗੱਲ, ਇਹਨੂੰ ਪੱਲੇ ਬੰਨ ਲਓ ਬਈ ਤੁਸੀਂ ਅੰਮ੍ਰਿਤਪਾਲ ਦਾ ਸਾਥ ਦੇਣਾ ਹੈ। ਜਿਵੇਂ ਤੁਸੀਂ ਪਹਿਲਾਂ ਵੋਟਾਂ 'ਚ ਦਿੱਤਾ ਹੈ, ਉਵੇਂ ਹੀ ਤੁਸੀਂ ਹੁਣ ਅੰਮ੍ਰਿਤਪਾਲ ਦਾ ਸਾਥ ਦੇ ਕੇ ਤੇ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ 27 'ਚ ਸਰਕਾਰ ਦਾ ਮੁੱਢ ਬੰਨਣਾ ਹੈ। ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਜਿਹੜੀ ਮੈਂ ਇਹ ਗੱਲ ਕਹੀ ਹੈ ਸਾਥ ਦੇਣ ਦੀ, ਬਈ ਤੁਸੀਂ ਇਸ ਗੱਲ ਤੇ ਜ਼ਰੂਰ ਵਿਚਾਰ ਕਰਿਓ, ਸਾਥ ਦਿਓ, ਭਾਈ ਅੰਮ੍ਰਿਤਪਾਲ ਦਾ ਸਾਥ ਦਿਓ। ਤੁਹਾਡੀ ਕੌਮ ਦੀ ਸਾਧ ਸੰਗਤ ਅੱਜ ਤੱਕ ਕਿਸੇ ਨੇ, ਕਿਸੇ ਪੰਜਾਬ ਦੇ ਲੀਡਰ ਨੇ ਜਿੰਨੇ ਅੰਮ੍ਰਿਤਪਾਲ ਨੇ ਨਸ਼ੇ ਛਡਵਾਏ ਆ ਬੰਦਿਆਂ ਦੇ, ਕਿਸੇ ਨੇ ਛਡਵਾਏ ਆ? ਕਿਉਂਕਿ ਜਿਹੜੀਆਂ ਗੱਲਾਂ ਅਸੀਂ ਕਰਦੇ ਆਂ, ਅੰਮ੍ਰਿਤਪਾਲ ਕਰਦਾ ਹੈ, ਉਹੀ ਗੱਲਾਂ ਹੈ, ਸਰਕਾਰ ਉਹੀ ਨਹੀਂ ਚਾਹੁੰਦੀ ਵੀ ਕੋਈ ਗੱਲਾਂ ਕਰੇ।
ਕੀ ਗੱਲ ਸਾਧ ਸੰਗਤ, ਸੈਂਟਰ ਗਵਰਨਮੈਂਟ ਨੂੰ ਪਤਾ ਨਹੀਂ ਵੀ ਨਸ਼ਾ ਕਿੱਥੋਂ ਆਉਂਦਾ ਹੈ? ਕੀ ਤੁਸੀਂ ਕੀ ਸੋਚਦੇ ਹੋ ਵੀ ਬੰਦ ਨਹੀਂ ਹੋ ਸਕਦਾ? ਸਾਰਾ ਕੁਝ ਹੋ ਸਕਦਾ ਹੈ, ਪਰ ਜੇ ਨਸ਼ਿਆਂ ਚੋਂ ਪੰਜਾਬ ਦੀ ਜਵਾਨੀ ਨਿਕਲ ਗਈ ਤਾਂ ਆਪਣੇ ਹੱਕਾਂ ਦੀ ਗੱਲ ਕਰੂਗੀ। ਇਹਨਾਂ ਨੂੰ ਨਸ਼ਿਆਂ 'ਚ ਹੀ ਗਲਤਾਨ ਰਹਿਣ ਦਿਓ, ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਕਦ ਛਿਪ ਗਿਆ ਸੂਰਜ ਤੇ ਕਦ ਚੜ੍ਹ ਗਿਆ। ਇਸ ਲਈ ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਭਾਈ ਅੰਮ੍ਰਿਤਪਾਲ ਦਾ ਸਾਥ ਦਿਓ ਤੇ ਆਪਾਂ ਭਾਈ ਮਨਦੀਪ ਸਿੰਘ ਨੂੰ ਬਾਲਟੀ ਤੇ ਮੋਹਰਾਂ ਲਾ ਕੇ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।